ਦਾਸਪੁਰ ਦੇ 베ਰ ਕਾ ਮਿਲਕ ਪਲਾਂਟ ਦੇ ਅੱਗੋਂ ਦੋ ਨੌਜਵਾਨਾਂ ਨੇ ਹਵਾਈ ਫਾਇਰਿੰਗ ਕਰਕੇ ਗੱਡੀ ਦੀ ਕੀਤੀ ਲੁੱਟ ਆਪਣਾ ਮੋਟਰਸਾਈਕਲ 베ਰ ਕਾ ਮਿਲਕ ਪਲਾਂਟ ਦੇ ਸਾਹਮਣੇ ਛੱਡ ਕੇ ਹੋਏ ਫਰਾਰ ਮੌਕੇ ਤੇ ਪਹੁੰਚੀ ਪੁਲਿਸ ਅਧਿਕਾਰੀ ਕਰ ਰਹੇ ਮਾਮਲੇ ਦੀ ਜਾਂਚ ਰਟੇਰੀਆ ਨੇ ਹਵਾ ਵਿੱਚ ਕੀਤੇ ਸਨ ਦੋ ਫਾਇਰ ਮੌਕੇ ਤੋਂ ਖੋਲ ਹੋਏ ਬ੍ਰਮਹੰਤ ਬੋਲੋ ਇਸ ਸਾਜੀ ਕੋ 7:00 ਵਜੇ 5 ਕਿ ਮਿੰਟ ਦੇ 7:00 ਵਜੇ ਦੀ ਕਰੀਬ ਘਟਨਾ ਜੀ ਮੈਂ ਮਿਲ ਕੇ ਪਲਾਂਟ ਚ ਆਪਣੀ ਗੱਡੀ ਦਾ ਸੈਂਪਲ ਕਰਾ ਕੇ ਬਾਹਰੋਂ ਆਂ ਰਿਹਾ ਜੀ ਅੱਜ ਆਣ ਕੇ ਗੱਡੀ ਸਟਾਰਟ ਹੀ ਕੀਤੀ ਤੇ ਗੇਅਰ ਹੀ ਪਾਣ ਲੱਗਾ ਤੁਰ ਲੱਗੇ ਤੇ ਤਿੰਨ ਮੋੜ ਆਇਆ ਮੋਟਰਸਾਈਕਲ ਉਸ ਲੱਗਦਾ ਜੀ ਹੁਣ ਆਣ ਕੇ ਸਿੱਧੇ ਫਾਇਰ ਕਰਤੇ ਇੱਥੇ ਜੀ ਕਿੰਨੇ ਫਾਇਰ ਕੱਟੇ ਜੀ ਦੋ ਫਾਇਰ ਕੱਢੇ ਜੀ ਅੱਛਾ ਕੋਈ ਜਾਣੀ ਨੁਕਸਾਨਦ ਨਹੀਂ ਹੋਇਆ ਮਿਜਾਨੀ ਨੁਕਸਾਨ ਤੋਂ ਬਚਾਓ ਹੋ ਗਏ ਨਹੀਂ ਸੀ ਤੁਹਾਡੀ ਮੇਰੀ ਗੱਡੀ ਜੈਨ ਹੀ ਜੀ ਕੀ ਨੰਬਰ ਜੀ ਬੋਲੋ ਕੀ ਵੀ 35 AF 5409 ਤੇ ਹਮਲਾਵਰ ਕਿੱਧਰ ਫਾਟਕ ਵਾਲੀ ਸਾਈਡ ਨੂੰ ਚੱਲ ਗਏ ਅੱਛਾ ਕਿਸ ਚੀਜ਼ ਦੀ ਉੱਤੇ ਆਈ ਸੀ ਕਿ ਉਹ ਮੋਟਰਸਾਈਕਲ ਤੇ ਆਈ ਜੀ ਕੋਈ ਪਛਾਣ ਹੋਈ ਕਿ ਨਹੀਂ ਨਹੀਂ ਕੋਈ ਸਜੀ ਪਛਾਣ ਨਹੀਂ ਤੇ ਪੁਲਿਸ ਨੂੰ ਦੁਲਾਹ ਦਿੱਤੀ ਕਿ ਉਹ ਮੱਕੇ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਮੰਗਾ ਹੀ ਜੀ ਹਾਜੀ ਕਿ ਗੱਡੀ ਕੁੜੀਆਂ ਨਾਲੇ ਸਮਾਨ ਫੋਨ ਸਾਡਾ ਵਾਪਸ ਆ ਜੀ ਹੋਰ ਕੁਝ ਨਹੀਂ ਕੀ ਨਾਮ ਤੁਹਾਡਾ ਹਰਪੂਰ ਸਿੰਘ ਜੀ ਗੱਲ ਕੁਝ ਨਹੀਂ ਭਾਈ ਜੀ ਹੁਣਾਂ ਇੱਥੇ ਗੱਡੀ ਸਟਾਰਟ ਕੀਤੀ ਹੋਗੀ ਘਰ ਨੂੰ ਜਾਂਦੇ ਪਏ ਤੇ ਮੈਂ ਮੇਰਾ ਸਮਾਨ ਦੁਕਾਨ ਦੇ ਅੰਦਰ ਹੈਗਾ ਮੈਂ ਉਹ ਲੈ ਕੇ ਇਹ ਵਾਲੀ ਗੱਡੀ ਲੈ ਕੇ ਜਾਣਾ ਹੈਗਾ ਤੇ ਮੈਂ ਹਜੇ ਇੱਥੇ ਪੁੱਜਿਆ ਤੇ ਉਹਨਾਂ ਨੇ ਫਾਇਰ ਕਰ ਦਿੱਤੇ ਕਿੰਨੇ ਫਾਇਰ ਹੋਏ ਦੋ ਫਾਇਰ ਤੇ ਕੋਈ ਚਾਲੀ ਨੂੰ ਖਸਤ ਨਹੀਂ ਹੋਇਆ ਨਹੀਂ ਨਹੀਂ ਸਰ ਤੇ ਕੀ ਫਿਰ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਗੱਡੀ ਸਟਾਰਟ ਕੀਤੀ ਇਧਰ ਨਹੀਂ ਸੈਨੂ ਚਲੇ ਗਏ ਅੱਛਾ ਮੋਟਰਸਾਈਕਲ ਆਏ ਕਾਦੇ ਦੀ ਹੀ ਕਿਤੇ ਗਏ ਕਾਦੇ ਮੋਟਰਸਾਈਕਲ ਤੇ ਆਏ ਮੋਟਰਸਾਈਕਲ ਉਧਰ ਲੱਗੇ ਹੇ ਕੀ ਕਾਦੇ ਗਏ ਗੱਡੀ ਤੇ ਗੱਡੀ ਕਿਹਦੀ ਸੀ ਗੱਡੀ ਭਾਈ ਦੀ ਹਰਪ੍ਰੀਤ ਦੀ ਅੱਛਾ ਕੰਨ ਮੈਂ ਲੁੱਟਦੀ ਨਹੀਂ ਤੇ ਨਾਲੇ ਹਾਂਜੀ ਮੈਂ ਲੁੱਟ ਕਰਨ ਨੂੰ ਕਿ ਆਇਆ ਲੱਗਦਾ ਪਤਾ ਨਹੀਂ ਜੀ ਉਹਨਾਂ ਦਾ ਨਹੀਂ ਕਹਿ ਸਕਦੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਕੋਈ ਨਹੀਂ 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 ਸਰ ਕੋਈ ਨੁਕਸਾਨ ਨਹੀਂ ਹੈ ਮੰਗ ਕਰਦੇ ਆਂ ਮੰਗ ਸਾਰੇ ਇਹ ਆਪੀ ਸਾਡਾ ਕੇਸ ਹੱਲ ਕੀਤਾ ਜਾਏ ਕੋ ਉਹਨਾਂ ਫੜਿਆ ਜਾਵੇ ਜਲਦੀ ਜਲਦੀ ਤੇ ਕਰੀਬ ਕੋਈ 10 ਮਿੰਟ ਪਹਿਲਾਂ ਹੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਦਵਾਇਆ ਕੰਟਰੋਲ ਰੂਮ ਕਿ ਇੱਥੇ ਕੋਈ ਗੱਡੀ ਸਨੇਚ ਹੋਈ ਹੈ ਵੇਰਕਾ ਪਲਾਂਟ ਦੇ ਬਿਲਕੁਲ ਸਾਹਮਣੇ ਜੋ ਅਸੀਂ ਇਮੀਡੀਏਟਲੀ ਇੱਥੇ ਆਏ ਸਾਡੇ ਸੀਨੀਅਰ ਅਫਸਰ ਵੀ ਇੱਥੇ ਮੌਕੇ ਅੱਗੇ ਮੌਕਾ ਵੇਖਿਆ ਇੱਥੇ ਹਰਪ੍ਰੀਤ ਸਿੰਘ ਜਿਹੜੇ ਕਿ ਇੱਕ ਅੰਦਰ ਪ੍ਰਾਈਵੇਟ ਕੰਮ ਕਰਦੇ ਨੇ ਔਰ ਉਹ ਅੰਦਰੋਂ ਬਾਹਰ ਨਿਕਲੇ ਸੀ ਨਿਕਲ ਰਹੇ ਸੀ ਇਹ ਵੇਰ ਦਾ ਪਲਾਟ ਤੋਂ ਉਹਨਾਂ ਦੀ ਗੱਡੀ ਬਾਹਰ ਲੱਗੀ ਹੋਈ ਸੀ ਜਿਸ ਜਿਹੜਾ ਨੰਬਰ ਹੈਗਾ ਪੀਵੀ 35 ਏ ਐਫ 5409 ਸਿਲਵਰ ਕਲਰ ਦੀ ਗੱਡੀ ਸੀਗੀ ਔਰ ਇਹਨਾਂ ਦੇ ਦਰਸਨ ਮੁਤਾਬਕ ਹੈ ਕਿ ਜਦੋਂ ਉਹ ਗੱਡੀ ਦੇ ਵਿੱਚ ਸਟਾਰਟ ਕਰ ਰਹੇ ਸੀਗੇ ਗੱਡੀ ਦੇ ਵਿੱਚੋਂ ਤਿੰਨ ਨੌ ਨੌਜਵਾਨ ਆਏ ਨੇ ਔਰ ਉਹਨਾਂ ਨੌਜਵਾਨਾਂ ਨੇ ਹਵਾਈ ਫੈਰ ਕਰਕੇ ਔਰ ਇਹਨਾਂ ਤੋਂ ਗੱਡੀ ਖੋਲੀਏ ਉਸ ਤੋਂ ਅਸੀਂ ਇਮੀਡੀਏਟਲੀ ਮੌਕੇ ਤੇ ਆ ਗਏ ਆ ਉੱਥੇ ਜਿਹੜਾ ਗੱਡੀ ਦੀ ਫਾਇਰ ਹੋਈ ਸੀ ਜਿਹੜਾ ਦੇ ਦਰਸਨ ਮੁਤਾਬਕ ਦੋ ਦੋ ਫਾਇਰ ਹੋਏ ਨੇ ਔਰ ਅਸੀਂ ਇਹਨਾਂ ਦਾ ਜਿਹੜਾ ਬਾਈਕ ਤੇ ਆਏ ਸੀ ਉਹ ਬਾਈਕ ਅੱਥੇ ਹੈਗੀ ਆ ਅਸੀਂ ਆਟੋ ਵੀ ਤਬਦੀਦ ਸ਼ੁਰੂ ਕਰ ਦਿੱਤੀ ਹੈ ਔਰ ਬਾਈਕ ਦਾ ਜਿਹੜਾ ਨੰਬਰ ਆ ਉਹ ਡਿਸਟਾਰਟਡ ਜਿਆ ਨੰਬਰ ਆ ਉਹ ਬਹੁਤਾ ਕਲੀਅਰ ਨੰਬਰ ਨਹੀਂ ਲਿਖਿਆ ਹੋਇਆ ਜਿਹੜਾ ਜਿਹੜੀ ਗੱਡੀ ਖੋਈ ਗਈ ਹੈ ਉਹਦਾ ਨੰਬਰ ਮੈਂ ਫੇਰ ਦੁਬਾਰਾ ਬੋਲ ਰਿਹਾ ਪੀਬੀ 035 एएफ 5409 ਸਿਲਵਰ ਕਲਰ ਦੀ ਜਨ ਹੈਗੀ ਆ ਔਰ ਅਸੀਂ ਇਮੀਡੀਏਟਲੀ ਹੁਣੇ ਮੁਕੱਦਮਾ ਦਰਜ ਕਰਕੇ ਤਬਦੀਦ ਸ਼ੁਰੂ ਕਰ ਦਿੱਤੀ ਹੈ ਸਾਰੇ ਕੰਟਰੋਲ ਦੇ ਥਰੂ ਸਾਰੇ ਪਾਸੇ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਔਰ ਸਾਰੇ ਗਰੁੱਪਸ ਦੇ ਵਿੱਚ ਜਿਹੜਾ ਪੁਲਿਸ ਦੇ ਗਰੁੱਪਸ ਆ ਗਏ ਸਾਰਿਆਂ ਵਿੱਚੇ ਜਿਹੜਾ ਨੰਬਰ ਹੈਗਾ ਗੱਡੀ ਦਾ ਉਹ ਪਾ ਦਿੱਤਾ ਗਿਆ ਅਸੀਂ ਬਹੁਤ ਜਲਦੀ ਇਹਨੂੰ ਟ੍ਰੇਸ ਕਰਕੇ ਤੇ ਦੋਸ਼ੀਆਂ ਨੂੰ ਜਿਹੜਾ ਕარიਦੋਕੜੀ ਸਜ਼ਾ ਦਿਵਾਉ। ਸਭ ਤੋਂ ਜਾਨੀ ਨੁਕਸਾਨਤ ਨਹੀਂ ਹੋਇਆ ਜੀ ਕੋਈ? ਨਹੀਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਲੱਕੀਲੀ ਔਰ ਬਾਕੀ ਹੁਣ ਆਗੇ ਆ ਅਸੀਂ ਦੇਖ ਲੈਣੇ ਚਾਕੇ ਗੁਰੂ ਜੀ। ਠੀਕ ਹੈ।